ਹਾਂਜੀ ਭਾਈ, ਜਿਹੜਾ ਉਪਰਾਲਾ ਕੀਤਾ ਗਿਆ ਬੂਟਿਆਂ ਦਾ, ਕੀ ਕਹਿਣਾ ਚਾਹੋਗੇ?
ਅੱਜ ਸਾਡਾ ਨਾ ਯੂਥ ਕਾਂਗਰਸ ਦਾ 64ਵਾਂ ਸਥਾਪਨਾ ਦਿਵਸ ਆ। ਆਲ ਇੰਡੀਆ ਯੂਥ ਕਾਂਗਰਸ ਨੇ ਇੱਕ ਮੁਹਿੰਮ ਚਲਾਈ ਆ ਵੀ ਅੱਜ ਹਰ ਹਲਕੇ ਦੇ ਵਿੱਚ ਅਸੀਂ ਬੂਟੇ ਵੰਡਣੇ ਆ। ਸੋ ਉਸੇ ਤਹਿਤ ਅੱਜ ਸਾਹਨੇਵਾਲ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਅਮਰਿੰਦਰ ਸੰਧੂ ਦੀ ਅਗਵਾਈ ਦੇ ਵਿੱਚ ਇਹ ਉਪਰਾਲਾ ਕੀਤਾ ਗਿਆ ਵਾ। ਇਹਦੇ ਵਿੱਚ ਅਸੀਂ ਤਕਰੀਬਨ 1000 ਦੇ ਕਰੀਬ ਜਿਹੜਾ ਬੂਟਾ ਵਾ ਲੋਕਾਂ ਨੂੰ ਵੰਡ ਰਹੇ ਆ ਤੇ ਲੋਕਾਂ ਨੂੰ ਇਹ ਗੱਲ ਦੀ ਬੇਨਤੀ ਕਰ ਰਹੇ ਆ ਵੀ ਜਿਵੇਂ ਤੁਸੀਂ ਆਪਣੇ ਜਵਾਕਾਂ ਨੂੰ ਪਾਲਦੇ ਹੋ, ਉਵੇਂ ਤੁਸੀਂ ਬੂਟਿਆਂ ਨੂੰ ਜ਼ਰੂਰ ਪਾਲੇਂਗੇ ਹੋ, ਕਿਉਂਕਿ ਜੇ ਆਉਣ ਵਾਲੀਆਂ ਆਪਣੀਆਂ ਨਸਲਾਂ ਤੇ ਫਸਲਾਂ ਆਪਾਂ ਬਚਾਉਣੀਆਂ ਨੇ ਤਾਂ ਆਪਾਂ ਨੂੰ ਬੂਟਿਆਂ ਦੀ, ਆਪਣੇ ਖਾਸ ਕਰ ਵਾਤਾਵਰਨ ਦੀ ਸੰਭਾਲ ਆਪਾਂ ਨੂੰ ਬਹੁਤ ਜ਼ਿਆਦਾ ਰੱਖਣੀ ਪਊਗੀ। ਤੁਸੀਂ ਦੇਖਿਆ ਵੀ ਬਹੁਤ ਵੱਡੇ ਵੱਡੇ ਹਾਦਸੇ, ਕਿੱਡੇ ਵੱਡੇ ਹਾਦਸੇ ਮੈਂ ਸਮਝਦਾ ਵੀ ਹੁੰਦੇ ਨੇ ਜਦੋਂ ਆਪਾਂ ਕੁਦਰਤ ਨਾਲ ਛੇੜਛਾੜ ਕਰਦੇ ਹਾਂ। ਬਹੁਤ ਸਾਰੇ ਅੱਜ ਕੱਲ੍ਹ ਆਪਣੇ ਜੀਟੀ ਰੋਡ ਤੇ ਮੈਂ ਹਿਸਾਬ ਨਾਲ ਅਨੇਕਾਂ ਦੇ ਹਿਸਾਬ ਨਾਲ ਦਰਖਤ ਲੱਗੇ ਹੋਏ ਸੀ ਜਿਹੜੇ ਕੱਟ ਦਿੱਤੇ ਗਏ ਨੇ, ਪਰ ਲਾਉਣ ਦੇ ਵਿੱਚ ਕਿਤੇ ਵੀ ਕਿਸੇ ਦਾ ਧਿਆਨ ਨਹੀਂ ਹੈਗਾ। ਸੋ ਮੈਂ ਸਾਰੇ ਲੋਕਾਂ ਨੂੰ ਵੀ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਹਰ ਮਨੁੱਖ ਲਾਵੇ ਇੱਕ ਰੁੱਖ, ਆਪਾਂ ਸਾਰੇ ਇੱਕ ਇੱਕ ਬੂਟੇ ਨੂੰ ਆਪਣਾ ਜਿਵੇਂ ਬੱਚਿਆਂ ਨੂੰ ਪਾਲਦੇ ਉਵੇਂ ਸਮਝ ਕੇ ਪਾਲੀਏ, ਤਾਂ ਕਿ ਆਪਣੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਦਾ ਜਿਹੜਾ ਜੀਵਨ ਆ ਉਹ ਵਧੀਆ ਢੰਗ ਨਾਲ ਬਤੀਤ ਕਰ ਸਕਣ।
ਕਿੰਨਾ ਉਪਰਾਲਾ ਹੈ ਆਪਣਾ?
ਹਾਂਜੀ, ਇਹ ਮੇਰਾ ਲਗਾਤਾਰ ਹੀ ਸਾਡਾ ਹਰ ਸਾਲ ਚੱਲਦਾ ਰਹਿੰਦਾ ਸੀ, ਹਰ ਸਾਲ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ।
ਕਿੰਨਾ ਉਪਰਾਲਾ ਹੈ?
ਬੂਟਿਆਂ ਦਾ ਤਾਂ ਅਸੀਂ ਹਰ ਸਾਲ ਕਰਦੇ ਰਹਿੰਦੇ ਹਾਂ। ਤਕਰੀਬਨ ਇਹ ਸਾਡਾ ਪੰਜਵੀਂ ਛੇਵੀਂ ਵਾਰ ਅਸੀਂ ਇਹ ਉਪਰਾਲਾ ਕਰ ਰਹੇ ਹਾਂ, ਪਰ ਜਦੋਂ ਤੱਕ ਸਾਡੇ ਸਾਹ 'ਚ ਸਾਹ ਨੇ ਅਸੀਂ ਲਗਾਤਾਰ ਆਪਣੇ ਵਾਤਾਵਰਨ ਨੂੰ ਬਚਾਉਣ ਵਾਸਤੇ ਹੋਰ ਸਮਾਜ ਸੇਵਾ ਦੇ ਜਿਹੜੇ ਕੰਮ ਨੇ ਅਸੀਂ ਵੱਧ ਚੜ੍ਹ ਕੇ ਕਰਦੇ ਰਹਾਂਗੇ।
ਆਪਣਾ ਨਾਮ ਤਾਂ ਲਵੋ।
ਮੇਰਾ ਨਾਮ ਅਮਰਿੰਦਰ ਸੰਧੂ ਜੀ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ। ਤੇ ਅੱਜ ਸਾਡਾ ਯੂਥ ਕਾਂਗਰਸ ਦਾ 64ਵਾਂ ਸਥਾਪਨਾ ਦਿਵਸ ਆ ਜੀ, ਜਿਹਦੇ ਤੇ ਅਸੀਂ ਯੂਥ ਕਾਂਗਰਸ ਨੇ ਮੁਹਿੰਮ ਚਲਾਈ ਆ ਕਿ ਵੱਧ ਤੋਂ ਵੱਧ ਸਾਰੇ ਪੰਜਾਬ ਦੇ ਵਿੱਚ ਬੂਟੇ ਲਾਉਣੇ ਆ। ਤੇ ਉਸੇ ਤਹਿਤ ਅਸੀਂ ਅੱਜ ਲੰਗਰ ਲਾਇਆ ਜੀ ਬੂਟਿਆਂ ਦਾ ਤੇ ਸਾਰੇ ਯੂਥ ਨੂੰ ਵੱਧ ਤੋਂ ਵੱਧ ਬੂਟੇ ਵੰਡ ਰਹੇ ਆ। ਤੇ ਉਹਨਾਂ ਨੂੰ ਇੱਕੋ ਹੀ ਬੇਨਤੀ ਕਰ ਰਹੇ ਆ ਕਿ ਜਿਹੜਾ ਵੀ ਇੱਕ ਬੰਦਾ ਚਾਹੇ ਇੱਕ ਬੂਟਾ ਹੀ ਲੈ ਜਾਵੇ, ਪਰ ਉਹਨੂੰ ਆਪਣੇ ਬੱਚਿਆਂ ਵਾਂਗੂ ਪਾਲੇ, ਤਾਂ ਕਿ ਆਪਾਂ ਦੇਖ ਹੀ ਰਹੇ ਹਾਂ ਕਿ ਆਪਣਾ ਵਾਤਾਵਰਨ ਕਿੰਨਾ ਜ਼ਿਆਦਾ ਖਰਾਬ ਹੋ ਰਿਹਾ, ਕਿੰਨੀ ਜ਼ਿਆਦਾ ਇਸ ਵਾਰ ਗਰਮੀ ਕਿੰਨੀ ਜ਼ਿਆਦਾ ਵਧੀ ਆ। ਉਹਦਾ ਸਿਰਫ ਕਾਰਨ ਇਹੀ ਆ ਕਿ ਜੋ ਕੁਦਰਤ ਦੇ ਨਾਲ ਆਪਾਂ ਛੇੜਛਾੜ ਕਰ ਰਹੇ ਹਾਂ। ਮੇਰੀ ਸਾਰੀ ਯੂਥ ਨੂੰ ਇਹੀ ਅਪੀਲ ਆ ਕਿ ਚਾਹੇ ਇੱਕ ਇੱਕ ਬੂਟਾ ਹੀ ਲਾਓ, ਪਰ ਉਹਨੂੰ ਜ਼ਰੂਰ ਪਾਲੋ ਸਾਰੇ ਜਾਣੇ।